ਇਸ ਵਕਤ ਅਸੀਂ ਫਗਵਾੜਾ ਵਿਧਾਨ ਸਭਾ ਹਲਕੇ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਾਂਗਰਸੀ ਇਹ ਕਹਿ ਰਹੇ ਨੇ ਵੀ ਭਾਈ ਸੱਤਾ ਧਿਰ ਪਾਰਟੀ ਆਮ ਆਦਮੀ ਪਾਰਟੀ ਵੱਲੋਂ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ। ਐਮਐਲਏ ਬਲਵਿੰਦਰ ਸਿੰਘ ਧਾਲੀਵਾਲ ਮੌਜੂਦ ਨੇ ਸਾਡੇ ਨਾਲ ਫਗਵਾੜਾ ਵਿਧਾਨ ਸਭਾ ਹਲਕੇ ਤੋਂ। ਐਮਐਲਏ ਸਾਹਿਬ, ਕਿਉਂ ਕਹਿ ਰਹੇ ਹੋ ਤੁਹਾਡੇ ਨਾਲ ਧੱਕਾ ਹੋ ਰਿਹਾ ਹੈ ਜੀ?
ਅ, ਇਸ ਤਰ੍ਹਾਂ ਕਿ ਜਿਸ ਤਰ੍ਹਾਂ ਕਿ ਸਾਡੇ ਕਾਊਂਟਿੰਗ ਤਿੰਨ ਜ਼ੋਨ ਦੀ ਹੋ ਗਈ ਸੀ, ਉਸ ਤੋਂ ਬਾਅਦ ਚੌਥੇ ਜ਼ੋਨ ਦੀ ਕਾਊਂਟਿੰਗ ਸਟਾਰਟ ਹੋਈ ਹੈ।
ਜੀ।
ਤੋਂ ਚੌਥੇ ਜ਼ੋਨ, ਇਹ ਸਾਨੀ ਜ਼ੋਨ ਹੈਗਾ, ਠੀਕ ਹੈ, ਉਹਦੇ ਵਿੱਚ ਜਦੋਂ ਕਾਊਂਟਿੰਗ ਹੋ ਗਈ ਤਾਂ ਸਾਡਾ ਚਾਰ ਵੋਟਾਂ ਤੇ ਕੈਂਡੀਡੇਟ ਜਿੱਤ ਰਿਹਾ ਸੀਗਾ।
ਜੀ।
ਇਹਨਾਂ ਨੇ ਦੁਬਾਰਾ ਫਿਰ ਗਿਣਿਆ ਤਾਂ ਉਹ ਫਿਰ ਤਿੰਨ ਤੇ ਰਹਿ ਗਿਆ।
ਜੀ।
ਠੀਕ ਹੈ, ਤਿੰਨ ਤੇ ਰਹਿ ਗਿਆ। ਜਦੋਂ ਅਸੀਂ ਦੇਖਿਆ, ਬਾਹਰ ਸਾਰੇ ਇਨਫੋਰਮੇਸ਼ਨ ਆ ਗਈ ਵੀ ਉਹ ਕੈਂਡੀਡੇਟ ਤੁਹਾਡਾ ਜਿੱਤ ਗਿਆ ਹੈਗਾ, ਤਾਂ ਇਹਨਾਂ ਨੇ ਡੇਢ ਘੰਟਾ ਡੇਢ ਘੰਟਾ ਰਿਜ਼ਲਟ ਆਊਟ ਨਹੀਂ ਕੀਤਾ। ਉਸ ਤੋਂ ਬਾਅਦ ਜ਼ੋਨ ਨੰਬਰ ਪੰਜ, ਛੇ, ਸੱਤ ਦੀ ਵੀ ਹੋ ਗਈ ਕਾਊਂਟਿੰਗ। ਫਿਰ ਦੁਬਾਰਾ ਅਸੀਂ ਆ ਕੇ ਪੁੱਛਿਆ ਵੀ ਤੂੰ ਰਿਜ਼ਲਟ ਕਾਹਤੋਂ ਨਹੀਂ ਆਊਟ ਕਰਦੇ? ਤਾਂ ਫਿਰ ਅ, ਇਹ ਕਹਿੰਦੇ ਵੀ ਅਸੀਂ ਐਸ ਸਾਨੂੰ ਪੁੱਛ ਕੇ ਦੱਸਦੇ ਹਾਂ, ਤੇ ਲੋਕਲ ਐਸਐਚਓ ਅੰਦਰ ਭੇਜਿਆ ਤਾਂ ਕੋਈ ਜਵਾਬ ਨਹੀਂ ਆਇਆ। ਠੀਕ ਹੈ, ਫਿਰ ਅਸੀਂ ਕਿਹਾ ਕੋਈ ਨਾ ਕੋਈ ਆ ਕੇ ਦੱਸੇ ਤਾਂ ਸੀ ਵੀ ਐਪਲੀਕੇ ਰੁਕਦੇ ਰੁਕੇ ਕਿਉਂ ਹੈਗੇ। ਫਿਰ ਉਹ ਤਹਿਸੀਲਦਾਰ ਸਾਹਿਬ ਅੰਦਰ ਆਏ, ਉਹ ਕਹਿੰਦੇ ਜੀ ਅ, ਮੈਂ ਪੁੱਛ ਕੇ ਦੱਸਦਾ ਵੀ ਕੀ ਗੱਲ ਕੀ ਹੈਗੀ ਆ, ਵੀ ਕਾਹਤੋਂ ਰੁਕਿਆ ਹੈਗਾ। ਕਹਿੰਦਾ ਮੈਂ ਹੋਰ ਵੀ ਡਿਊਟੀਆਂ ਕਰਦਾ, ਇਸ ਤਰ੍ਹਾਂ ਇਸ ਤਰ੍ਹਾਂ ਕਰਦਾ ਕਰਦੇ। ਅਸੀਂ ਕਿਹਾ ਚਲ ਪੁੱਛ ਕੇ ਦੱਸ ਦਿਓ। ਫਿਰ ਉਹ ਦੁਬਾਰਾ ਆਇਆ ਤਾਂ ਕਹਿੰਦਾ ਜੀ ਰੀਕਾਊਂਟਿੰਗ ਦੀ ਐਪਲੀਕੇਸ਼ਨ ਆਈ ਆ। ਅਸੀਂ ਕਿਹਾ ਜੋ ਰੀਕਾਊਂਟਿੰਗ ਦੀ ਐਪਲੀਕੇਸ਼ਨ ਹੈਗੀ ਆ, ਉਹ ਸਾਨੂੰ ਤੁਸੀਂ ਲਿਆ ਕੇ ਦਿਖਾ ਦਿਓ, ਰੀਕਾਊਂਟਿੰਗ ਦੀ ਐਪਲੀਕੇਸ਼ਨ ਆਈ ਵੀ ਹੈਗੀ ਆ। ਹੁਣ ਤੁਸੀਂ ਬਾਰਾਂ ਵਜੇ ਦਾ ਰਿਜ਼ਲਟ ਰੋਕਿਆ ਹੈ, ਤੁਸੀਂ ਤਿੰਨ ਵਜੇ ਕਹਿੰਦੇ ਹੈਗੇ ਹੋ ਵੀ ਰੀਕਾਊਂਟਿੰਗ ਦੀ ਜਿਹੜੀ ਐਪਲੀਕੇਸ਼ਨ ਆਈ ਹੈਗੀ ਆ, ਸਾਨੂੰ ਐਪਲੀਕੇਸ਼ਨ ਦਿਖਾਓ, ਆਈ ਵੀ ਹੈ ਕਿ ਨਹੀਂ ਆਈ।
ਅੱਛਾ, ਰੀਜ਼ਨ ਕੀ ਦਿੱਤਾ ਗਿਆ ਤੁਹਾਨੂੰ ਕਿ ਕਿਹੜੇ ਕਾਰਨ ਕਰਕੇ ਤੁਹਾਡੇ ਜਿਹੜੇ ਜਿਹੜੀ ਜ਼ੋਨ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉੱਥੋਂ ਦਾ ਰਿਜ਼ਲਟ ਰੋਕਿਆ ਗਿਆ ਹੈ ਜੀ?
ਜੋ ਸਾਨੂੰ ਇਹਨਾਂ ਨੇ ਫਿਰ ਮੈਂ ਉਹੀ ਦੱਸ ਰਿਹਾ ਸੀ ਨਾ, ਜੋ ਇਹਨਾਂ ਨੂੰ ਫਿਰ ਦੁਬਾਰਾ ਤਹਿਸੀਲਦਾਰ ਸਾਹਿਬ ਕਹਿੰਦਾ ਮੈਂ ਐਪਲੀਕੇਸ਼ਨ ਲੈ ਕੇ ਆਉਣਾ। ਇਹ ਇੱਕ ਘੰਟਾ ਫਿਰ ਵੇਟ ਕਰਦੇ ਰਹੇ ਸੀ ਬਾਹਰ ਖੜੇ। ਇੱਕ ਘੰਟੇ ਬਾਅਦ ਐਪਲੀਕੇਸ਼ਨ ਅਸੀਂ ਨਹੀਂ ਆਏ ਤਾਂ ਅਸੀਂ ਸੜਕ ਦੇ ਵਿਚਕਾਰ ਬੈਠ ਗਏ ਹਾਂ। ਫਿਰ ਇਹ ਐਪਲੀਕੇਸ਼ਨ ਲੈ ਕੇ ਆਇਆ। ਐਪਲੀਕੇਸ਼ਨ ਦੇਖਣ ਤੋਂ ਹੀ ਪਤਾ ਲੱਗਦਾ ਹੈਗਾ ਕਿ ਉਹ ਜਾਲੀ ਐਪਲੀਕੇਸ਼ਨ ਹੈ। ਅਸੀਂ ਇੱਕੋ ਇੱਕੋ ਗੱਲ ਕਹੀ, ਉਹਦੇ ਵਿੱਚ ਉਹਨੇ ਲਿਖਿਆ ਜੀ ਕਾਊਂਟਿੰਗ ਸਹੀ ਨਹੀਂ ਹੋਈ ਉਮੀਦਵਾਰ ਨੇ, ਪਰ ਜੋ ਐਪਲੀਕੇਸ਼ਨ ਲਿਖੀ ਲੱਗਦੀ ਹੈਗੀ ਆ, ਉਹ ਕਿਸੇ ਆਦਮੀ ਹੋਰ ਦੀ ਲਿਖੀ ਹੋਈ ਆ। ਉਹਨੇ ਹੇਠਾਂ ਜਾਲੀ ਸਾਈਨ ਉਹਦੇ ਹੈਗਾ ਕੀ ਹੈਗਾ।
ਚਲੋ ਮੰਨ ਲਓ ਜੇ ਰੀਕਾਊਂਟਿੰਗ ਹੁੰਦੀ, ਤੁਹਾਨੂੰ ਕਿਸ ਚੀਜ਼ ਦਾ ਡਰ ਹੈ ਜੀ? ਡਰ ਕਿਉਂ ਸਤਾ ਰਿਹਾ ਹੈ ਵੀ ਕੀ ਹੋ ਸਕਦਾ, ਕੀ ਘਪਲਾ ਹੋ ਸਕਦਾ ਜਾਂ ਕੀ ਘਾਲਾ ਮਾਲਾ ਹੋ ਸਕਦਾ ਜੀ?
ਘਪਲਾ ਤਾਂ ਤੁਹਾਨੂੰ ਪਤਾ ਇਹਨਾਂ ਨੇ ਪਹਿਲਾਂ ਹੀ ਕਿਹਾ ਸੀ ਕਿ ਅਸੀਂ ਧੱਕੇ ਨਾਲ ਜਿੱਤਣੀਆਂ ਹੈਗੀਆਂ। ਠੀਕ ਆ, ਘਪਲਾ ਤਾਂ ਕੁਝ ਵੀ ਕਰਦਾ। ਹੁਣ ਜਿਹੜੇ ਬੈਲਟ ਬਾਕਸ ਹੈਗੇ ਆ, ਬੈਲਟ ਬਾਕਸ ਅਸੀਂ ਕਿਹੜਾ, ਅਸੀਂ ਤਾਂ ਬਾਹਰ ਬੈਠੇ ਆ। ਬੈਲਟ ਬਾਕਸ ਜੇ ਰੀਕਾਊਂਟਿੰਗ ਹੁੰਦੀ ਹੈ ਤਾਂ ਬੈਲਟ ਬਾਕਸ ਜਿਹੜਾ ਹੈਗਾ ਆਰਓ ਦੀ ਟੇਬਲ ਦੇ ਨੀਚੇ ਹੁੰਦਾ। ਹੁਣ ਅੰਦਰ ਜਾ ਕੇ ਕੌਣ ਦੇਖੇ? ਤੁਸੀਂ ਪੁੱਛ ਲਓ ਵੀ ਆਹ ਟੇਬਲ ਕਿੱਥੇ ਪਿਆ। ਉੱਥੇ ਜੇ ਤੁਸੀਂ ਅਹ, ਜਿਹੜਾ ਰੂਮ ਹੈਗਾ ਜਿੱਥੇ ਆਪਾਂ ਕਾਊਂਟਿੰਗ ਤੋਂ ਬਾਅਦ ਰੱਖਦੇ ਹੈਗੇ ਆ, ਜੇ ਉੱਥੇ ਕੋਈ ਜਾਲੀ ਸਟੰਪ ਲਾ ਦੇ, ਕਿਹਦੀ ਰਿਸਪੌਂਸਿਬਿਲਟੀ ਹੈ? ਜੇ ਐਸਡੀਐਮ ਸਾਹਿਬ ਨੂੰ ਰੀਕਾਊਂਟਿੰਗ ਦਾ ਹੈ ਤਾਂ ਉਹ ਇੰਸ਼ੋਰ ਕਰ ਦਿੰਦੇ ਵੀ ਉਹ ਟੇਬਲ ਦੇ ਜਾਂ ਬਾਕਸ ਵੀ ਜਿਹੜਾ ਆਪਦੇ ਕੋਲੇ ਹੋਣਾ ਚਾਹੀਦਾ, ਉਹ ਜਾਲੀ ਕਰ ਸਕਦੇ ਨੇ। ਠੀਕ ਹੈ, ਬਾਕੀ ਸਾਡੇ ਜਿਹੜੇ ਕੈਂਡੀਡੇਟ ਹਾਰੇ ਨੇ, ਪੰਜ ਪੰਜ, ਛੇ ਛੇ, ਸੱਤ ਸੱਤ ਤੇ ਆ ਰਹੇ ਨੇ, ਅਸੀਂ ਤਾਂ ਰੀਕਾਊਂਟਿੰਗ ਵਾਸਤੇ ਕਿਹਾ ਨਹੀਂ ਹੈਗਾ ਕਿਉਂਕਿ ਉੱਥੇ ਤਸੱਲੀ ਨਾ ਹੋ ਰਹੀ ਹੈ।
ਮਤਲਬ ਉੱਥੇ ਲੱਗਦਾ ਕਿ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਪੱਕਾ ਹਾਰਿਆ ਹੋਊਗਾ ਉਸ ਜ਼ੋਨ ਦੇ ਵਿੱਚੋਂ ਜੀ?
ਪੱਕਾ ਹਾਰਿਆ। ਇਸੇ ਕਰਕੇ ਤਾਂ ਜਿਹੜਾ ਜੋਗਿੰਦਰ ਸਿੰਘ ਮਾਨ ਦਾ ਪੀਏ ਹੈ, ਉਹਨੇ ਨਾਇਬ ਤਹਿਸੀਲਦਾਰ ਨੂੰ ਕਿਹਾ ਵੀ ਕੁਝ ਵੀ ਹੋ ਜਾਵੇ, ਤੁਸੀਂ ਜਿਹੜਾ ਆਪਦਾ ਕੈਂਡੀਡੇਟ ਜਿਤਾਉਣਾ ਹੈ।
ਮਤਲਬ ਇਹ ਧੱਕਾ ਹੋ ਰਿਹਾ ਜੀ?
ਇਹ ਧੱਕਾ ਹੋ ਰਿਹਾ, ਧੱਕਾ ਹੋ ਰਿਹਾ। ਤੁਹਾਨੂੰ ਆਹ ਦੁਨੀਆ ਸਾਰੀ ਦੇਖ ਰਹੀ ਵੀ ਧੱਕਾ ਹੋ ਰਿਹਾ ਹੈਗਾ, ਤਾਂ ਇਸ ਕਰਕੇ
ਮਤਲਬ ਉਹੀ ਜਿਹੜੀ ਮਨੀਸ਼ ਸਿਸੋਦੀਆ ਗੱਲ ਕਹਿੰਦੇ ਸੀ, ਉਹ ਸੱਚ ਹੋ ਰਹੀ ਹੈ ਜੀ?
ਗੱਲ ਸੱਚ ਹੋ ਰਹੀ ਹੈਗੀ ਹੈ। ਪਰ ਨਾਲ ਮੈਂ ਇਹ ਵੀ ਦੱਸ ਦਿੰਦਾ ਕਿ ਐਡਮਿਨਿਸਟ੍ਰੇਸ਼ਨ ਨੂੰ ਵੀ ਦੱਸ ਦਿੰਦਾ ਹੈਗਾ ਇਹ ਅਸੀਂ ਮਸਲਾ, ਮੈਂ ਐਡਮਿਨਿਸਟ੍ਰੇਸ਼ਨ ਦੇ ਵਿੱਚ ਤੀਹ ਸਾਲ ਸਰਵਿਸ ਕੀਤੀ ਹੈ ਔਰ ਅਨੇਕਾਂ ਹੀ ਇਲੈਕਸ਼ਨਸ ਕਰਾਈਆਂ ਹੈਗੀਆਂ, ਇਸ ਕਰਕੇ ਇੰਨਾ ਕੁ ਮੈਨੂੰ ਵੀ ਪਤਾ ਹੈਗਾ। ਅਸੀਂ ਬਕਾਇਦਾ ਜਦੋਂ ਰੀਕਾਊਂਟਿੰਗ ਰੀਕਾਊਂਟਿੰਗ ਦੀ ਐਪਲੀਕੇਸ਼ਨ ਕਦੋਂ ਆਉਂਦੀ ਆ? ਕਾਊਂਟ ਹੋਇਆ ਤਾਂ ਨਾਲ ਹੀ ਆਉਂਦੀ ਆ। ਹਜੇ ਟੇਬਲ ਤੇ ਪਏ ਹੁੰਦੇ ਹੈਗੇ, ਬੈਲਟ ਬਾਕਸ ਪਿਆ ਹੁੰਦਾ, ਉਦੋਂ ਹੀ ਰੀਕਾਊਂਟਿੰਗ ਦੀ ਐਪਲੀਕੇਸ਼ਨ ਹੁੰਦੀ, ਨਾ ਕਿ ਦੋ ਤਿੰਨ ਘੰਟੇ ਬਾਅਦ ਹੁੰਦੀ ਹੈਗੀ ਆ। ਉਹ ਐਸਡੀਐਮ ਸਾਹਿਬ ਜਿਹੜੇ ਰਿਟਰਨਿੰਗ ਅਫਸਰ ਹੈਗਾ ਤਾਂ ਉਹਨੇ ਟਾਈਮ ਨਹੀਂ ਪਾਇਆ ਵੀ ਕਿਹੜੇ ਟਾਈਮ ਤੇ ਐਪਲੀਕੇਸ਼ਨ ਆਈ ਹੈਗੀ ਹੈ। ਤੋ ਇਸ ਕਰਕੇ ਸਾਡੇ ਕੋਲ ਡਾਕੂਮੈਂਟ ਪ੍ਰੂਫ ਹੈ। ਜੇ ਨਹੀਂ ਕਰਨਗੇ ਤਾਂ ਬਾਈ ਨਾਮ ਜੇ ਹਾਈ ਕੋਰਟ ਨਾ ਲੈ ਕੇ ਗਿਆ ਤਾਂ ਮੈਨੂੰ ਕਹਿ ਦਿਓ, ਔਰ ਮੈਂ ਜਦ ਕਰਦਾ, ਜੇ ਅੱਜ ਸਾਨੂੰ ਧੱਕੇ ਨਾਲ ਹਰਾ ਵੀ ਦੇਣਗੇ ਤਾਂ ਅਸੀਂ ਹਾਈ ਕੋਰਟ ਚੋਂ ਜਿਹੜੀ ਜਿੱਤ ਕੇ ਪ੍ਰਾਪਤ ਕਰ ਲਵਾਂਗੇ।
ਅੱਛਾ ਐਮਐਲਏ ਸਾਹਿਬ ਜੀ, ਅਫਸਰਸ਼ਾਹੀ ਦੀ ਗੱਲ ਕਰ ਲਈਏ, ਸੱਤਾ ਧਿਰ ਦੇ ਹੱਕ ਦੇ ਵਿੱਚ ਕਿਉਂ ਭੁਗਤੇਗੀ? ਤੁਹਾਨੂੰ ਕਿਉਂ ਡਰ ਸਤਾ ਰਿਹਾ ਕਿ ਅਫਸਰਸ਼ਾਹੀ ਸੱਤਾ ਧਿਰ ਦੇ ਹੱਕ ਦੇ ਵਿੱਚ ਭੁਗਤ ਸਕ ਭੁਗਤ ਸਕਦੀ ਹੈ ਜੀ?
ਉਹ ਤਾਂ ਤੁਸੀਂ ਵੈਸੇ ਹੀ ਦੇਖਦੇ ਹੋ ਕਿ ਸੱਤਾਧਾਰੀ ਧੱਕਾ ਕਿੱਥੇ ਨਹੀਂ ਹੋਇਆ। ਸਾਰੀ ਜਿੰਨੀਆਂ ਬਾਈ ਇਲੈਕਸ਼ਨ ਹੋਈਆਂ, ਉਹਨਾਂ 'ਚ ਧੱਕਾ ਹੁੰਦਾ ਰਿਹਾ ਹੈਗਾ।
ਪਰ ਅਫਸਰਸ਼ਾਹੀ ਤਾਂ ਨਿਊਟਰਲ ਹੁੰਦੀ ਹੈ ਜੀ, ਉਹ ਪਾਰਦਰਸ਼ਤਾ ਦੇ ਨਾਲ ਕੰਮ ਕਰਦੀ ਹੁੰਦੀ ਹੈ।
ਅਫਸਰ ਮੈਂ ਵੀ ਮੈਂ ਤਕਰੀਬਨ ਤੀਹ ਸਾਲ ਮੈਂ ਅਫਸਰ ਰਿਹਾ ਇਹੋ ਜਿਹਾ ਗੰਦਾ ਕੰਮ ਅਸੀਂ ਜ਼ਿੰਦਗੀ 'ਚ ਕੀਤਾ ਨਹੀਂ ਹੈਗਾ।
ਤੁਸੀਂ ਤਾਂ ਖੁਦ ਰਹੇ ਹੋ ਜੀ।
ਮੇਰੇ ਜਿੱਥੇ ਮਰਜ਼ੀ ਰਿਕਾਰਡ ਕਢਾ ਲਿਓ, ਜੋ ਕੀਤਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਆਪਾਂ ਛਾਣ ਕੇ ਰੱਖ ਦਈਦਾ ਹੈਗਾ। ਇਹਨਾਂ ਨੂੰ ਉਸੇ ਟਾਈਮ ਰਿਜ਼ਲਟ ਡਿਕਲੇਅਰ ਕਰਨਾ ਚਾਹੀਦਾ ਸੀਗਾ। ਜੇਕਰ ਕਾਊਂਟਿੰਗ ਦੀ ਐਪਲੀਕੇਸ਼ਨ ਉਸੇ ਟਾਈਮ ਆਉਂਦੀ ਹੈ, ਬੈਲਟ ਬਾਕਸ ਉੱਥੇ ਪਏ ਹੈਗੇ ਨੇ ਟੇਬਲ ਤੇ, ਉਹ ਤਾਂ ਦੇ ਸਕਦਾ ਉਦੋਂ। ਇੱਕ ਵਾਰੀ ਟੇਬਲ ਤੋਂ ਸਮਾਨ ਚਲਿਆ ਗਿਆ ਹੈਗਾ, ਫਿਰ ਤਿੰਨ ਘੰਟੇ ਬਾਅਦ ਜਿਹੜੀ ਰੀਕਾਊਂਟਿੰਗ ਦੀ ਐਪਲੀਕੇਸ਼ਨ ਨਹੀਂ ਦਿੱਤੀ ਜਾ ਸਕਦੀ ਹੈ। ਮੈਂ ਔਨ ਰਿਕਾਰਡ ਕਰਨਾ ਵਾ।
ਇਹ ਕਾਨੂੰਨ ਕਹਿੰਦਾ ਜੀ?
ਕਾਨੂੰਨ ਕਹਿੰਦਾ ਹੈਗਾ।
ਫਿਰ ਇਹ ਕਾਨੂੰਨ ਦੀ ਉਲੰਘਣਾ ਕਰ ਰਹੇ ਨੇ ਜੀ?
ਪੱਕਾ ਇਹ ਉਲੰਘਣਾ ਕਰ ਰਹੇ ਨੇ, ਤਾਂ ਉਲੰਘਣਾ ਤਾਂ ਫਿਰ ਇਹ ਤਾਂ ਸਾਨੂੰ ਜਾਂ ਧੱਕੇ ਨਾਲ ਹਰਾਉਣਗੇ, ਅਸੀਂ ਤਾਂ ਹਾਈ ਕੋਰਟ ਲੈ ਕੇ ਜਾਣੇ ਹੈਗਾ।
ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਾਰ ਰਹੇ ਨੇ, ਦੋ ਹਜ਼ਾਰ ਸਤਾਈ ਦੀ ਤਸਵੀਰ ਕੀ ਨਜ਼ਰ ਆ ਰਹੀ ਹੈ ਜੀ?
ਉਹ ਉਸ ਨੂੰ ਮਾਰਚ ਅਪ੍ਰੈਲ 'ਚ ਪਤਾ ਲੱਗ ਜਾਊਗਾ ਕਿ ਇਹਨਾਂ ਨੂੰ ਪਿੰਡਾਂ ਵਿੱਚ ਜਾਣ ਵਾਸਤੇ ਜਦੋਂ ਲੋਕਾਂ ਨੇ ਭਜਾਉਣਾ ਹੈਗਾ, ਫਿਰ ਪਤਾ ਲੱਗਣਾ। ਅੱਜ ਇਹ ਹਰ ਪਿੰਡ ਦੇ ਵਿੱਚ ਬੰਦੇ ਨੂੰ ਡਰਾ ਰਹੇ ਨੇ। ਸਾਡੇ ਫਗਵਾੜੇ ਵਿੱਚ ਵੀ ਕੋਈ ਸਰਪੰਚ ਹੈ, ਕੋਈ ਪੰਚ ਹੈ, ਕੋਈ ਲੰਬੜਦਾਰ ਹੈ, ਸਾਰਿਆਂ ਨੂੰ ਡਰਾ ਕੇ ਰੱਖਿਆ ਹੈਗਾ। ਸਾਨੂੰ ਇਹ ਨਹੀਂ ਵੀ ਹਾਰ ਜਿੱਤ ਦਾ ਨਹੀਂ ਕੋਈ ਫਰਕ ਪੈਂਦਾ ਹੈਗਾ, ਪਰ ਜੋ ਇੱਥੇ ਅੱਗੇ ਪਹਿਲਾਂ ਬੀਜੇਪੀ ਕਾਂਗਰਸ ਸਰਕਾਰ ਵੀ ਰਹੀ ਹੈ, ਬੀਜੇਪੀ ਅਕਾਲੀ ਦਲ ਸਰਕਾਰ ਵੀ ਰਹੀ ਹੈ, ਕਾਂਗਰਸ ਸਰਕਾਰ ਵੀ ਰਹੀ ਹੈ, ਇਹੋ ਜਿਹਾ ਧੱਕਾ ਕਦੇ ਨਹੀਂ ਹੋਇਆ। ਮੈਂ ਐਡਮਿਨਿਸਟ੍ਰੇਸ਼ਨ ਦੇ ਵਿੱਚ ਵੀ ਰਿਹਾ, ਮੈਂ ਐਸਡੀਐਮ ਇੱਥੇ ਫਗਵਾੜੇ ਵੀ ਰਿਹਾ ਹੈਗਾ। ਅਸੀਂ ਤਾਂ ਦੇਖਿਆ ਨਹੀਂ ਇਸ ਤਰ੍ਹਾਂ ਦਾ ਧੱਕਾ ਕਿਤੇ ਹੁੰਦਾ ਹੈਗਾ, ਠੀਕ ਹੈ। ਤੇ ਜੇ ਕਰਨਾ ਤਾਂ ਜੋ ਕਾਨੂੰਨ ਨਾਲ ਕਰ, ਪਰ ਜਿਹੜੇ ਅਫਸਰ ਸਾਡੇ ਨਾਲ ਧੱਕਾ ਕਰਨਗੇ, ਇਹ ਮੈਂ ਔਨ ਰਿਕਾਰਡ ਕਹਿਣਾ ਹੈਗਾ, ਉਹਨਾਂ ਨੂੰ ਅਸੀਂ ਹਾਈ ਕੋਰਟ ਖੜੇ ਕਰਾਂਗੇ ਕਰਾਂਗੇ।
ਇਹ ਸੱਤਰ ਪਝੱਤਰ ਸਾਲਾਂ 'ਚ ਪਹਿਲਾਂ ਅਜਿਹਾ ਧੱਕਾ ਨਹੀਂ ਹੋਇਆ ਜੀ?
ਮੈਂ ਆਪਦੀ ਸਰਵਿਸ ਦੇ ਵਿੱਚ ਕਿਤੇ ਧੱਕਾ ਨਹੀਂ ਕੀਤਾ, ਨਾ ਇਹੋ ਜਿਹਾ ਦੇਖਿਆ ਹੈਗਾ।
ਮੰਨਦੇ ਹੋ ਕਿ ਨਵੀਂ ਧੱਕਾ ਕ੍ਰਾਂਤੀ ਵੀ ਆਈ ਹੈ ਜੀ?
ਬਹੁਤ ਜ਼ਿਆਦਾ। ਆਪਾਂ ਜਾਣਦੇ ਹੀ ਆ ਕਿ ਸਾਰੇ ਥ੍ਰੈਟ ਕਰਦੇ ਨੇ, ਪਰਚੇ ਦਰਜ ਕਰਾਉਂਦੇ। ਕਾਰਪੋਰੇਸ਼ਨ ਇਲੈਕਸ਼ਨ ਦੇ ਵਿੱਚ ਅਸੀਂ ਤੀਹ ਸੀਟਾਂ ਜਿੱਤੀਆਂ ਸੀ ਪੰਜਾਹ ਦੇ ਵਿੱਚੋਂ। ਇਹਨਾਂ ਨੇ ਚਾਰ ਸਾਡੇ ਐਮਸੀ ਸਾਹਿਬਾਨ ਤੇ ਉਹਨਾਂ ਤੇ ਪਰਚੇ ਦਰਜ ਕੀਤੇ। ਅਸੀਂ ਹਾਈ ਕੋਰਟ ਤੋਂ ਕੁਐਸ਼ ਕਰਕੇ ਲਿਆਏ ਹੈਗੇ ਨੇ, ਠੀਕ ਹੈ, ਹਾਈ ਕੋਰਟ ਚੋਂ ਕੁਐਸ਼ ਕੀਤੇ ਹੈਗੇ ਨੇ। ਇਸ ਕਰਕੇ ਉਹਨਾਂ ਨੂੰ ਹੱਥ ਨਹੀਂ ਲਾਉਂਦਾ, ਪਰ ਹਰਾਸਮੈਂਟ ਤਾਂ ਕੀਤੀ ਹੈ ਨਾ। ਕਿਸੇ ਵੀ ਐਮਸੀ ਦਾ ਪਰਚਾ ਦਰਜ ਕਰ ਦਿਓ ਤੁਸੀਂ, ਉਹ ਸੇਮ ਜਿਹੜਾ ਪ੍ਰੋਸੀਜਰ ਇਹ ਹਾਰ ਹੈਗਾ। ਇਹ ਤਾਂ ਤੁਸੀਂ ਆਉਣ ਵਾਲੇ ਸਮੇਂ ਵਿੱਚ ਦੇਖੋਗੇ ਕਿ ਜਦੋਂ ਮਾਰਚ ਅਪ੍ਰੈਲ ਨਿਕਲ ਗਿਆ ਹੈਗਾ, ਇਹ ਬੱਟੇ ਬੱਟ ਨਾ ਭੱਜੇ ਤਾਂ ਤੁਸੀਂ ਮੈਨੂੰ ਕਹਿ ਦਿਓ।
ਪਾਥੀਆਂ ਵਾਲਾ ਕੰਮ ਹੋਊਗਾ ਜੀ ਫਿਰ?
ਨਹੀਂ, ਪਾਥੀਆਂ ਪਤਾ ਜਿਹਨੇ ਕਰਨਾ ਉਹਨਾਂ ਨਾਲ ਕਰੂਗਾ, ਪਰ ਇਹਨਾਂ ਨੂੰ ਪਤਾ ਉਦੋਂ ਲੱਗਣਾ ਕਿ ਮਗਰ ਜਿਵੇਂ ਬੰਦੇ ਤੁਰੇ ਜਾਂਦੇ ਲਾਈਨ 'ਚ ਨਾ, ਇਹ ਜਿਹੜੇ ਆਪ ਦੇ ਐਮਐਲਏ ਤੁਰੇ ਫਿਰਦੇ ਹੈਗੇ ਨੇ ਜਾਂ ਹਲਕਾ ਇੰਚਾਰਜ ਤੁਰੇ ਫਿਰਦੇ, ਇਹਨਾਂ ਨੂੰ ਲਾਈਨ ਪਿੱਛੇ ਲੱਗਣਾ, ਪਿੱਛੇ ਬੰਦਾ ਹੀ ਨਹੀਂ ਰਿਹਾ। ਹਾਲਾਤ ਹੁਣੇ ਹੀ ਹੋ ਗਏ ਇਹਨਾਂ ਦੀ, ਕਾਰਾਂ 'ਚ ਬੈਠਣ ਦਾ ਕੋਈ ਬੰਦਾ ਤਿਆਰ ਨਹੀਂ ਹੈਗਾ। ਇਸ ਕਰਕੇ ਇਸ ਕਰਕੇ ਇਹਨਾਂ ਦੇ ਹੱਥਾਂ ਪੈਰਾਂ ਦੀ ਪਈ ਹੋਈ ਆ। ਸਾਡੇ ਫਗਵਾੜੇ ਦੇ ਵਿੱਚ ਅੱਧੀ ਆਪ ਜਿਹੜੀ ਭੱਜ ਕੇ ਹੈਗੇ ਇਹਨਾਂ ਦੇ ਅਗੇਂਸਟ ਹੋਈ ਹੋਈ ਹੈ, ਤੇ ਫਿਰ ਵੀ ਧੱਕਾ ਕਰਦੇ, ਧੱਕੇ ਨਾਲ ਜਿੱਤਣਾ ਇਹਨਾਂ ਨੇ। ਕੋਈ ਗੱਲ ਨਹੀਂ, ਜਿੱਤ ਲੈਣਗੇ, ਫਿਰ ਕੀ ਹੋ ਗਿਆ? ਅੱਗੇ ਕਾਰਪੋਰੇਸ਼ਨ ਦੇ ਵਿੱਚ ਧੱਕੇ ਨਾਲ ਜਿੱਤੇ ਤਾਂ ਕਾਰਪੋਰੇਸ਼ਨ ਦਾ ਕੀ ਕਰ ਲਿਆ? ਅੱਜ ਲੋਕ ਫਿਰ ਵੀ ਗ- ਇਹਨਾਂ ਨੂੰ ਬੁਰਾ ਭਲਾ ਕਹਿੰਦੇ ਨੇ। ਕੋਈ ਡਿਵੈਲਪਮੈਂਟ ਦਿਖਾ ਦੇਣ, ਕੋਈ ਕ- ਜਿੱਥੇ ਮਰਜ਼ੀ ਦਿਖਾ ਦੇਣ। ਕਰਪਸ਼ਨ ਤੋਂ ਬਿਨਾਂ ਬੋਲਬਾਲਾ ਨਹੀਂ। ਕਚਹਿਰੀਆਂ ਚਲੇ ਜਾਓ, ਜਿੱਥੇ ਮਰਜ਼ੀ ਚਲੇ ਜਾਓ, ਕਰਪਸ਼ਨ ਤੋਂ ਬਿਨਾਂ ਕੋਈ ਕੰਮ ਨਹੀਂ ਕਰਦੇ ਹੈਗੇ। ਤਾਂ ਇਸ ਕਰਕੇ ਔਰ ਉਹਦੇ ਵਿੱਚ ਸਾਰੇ ਸ਼ੇਅਰ ਹੋਲਡਰ ਹੈਗੇ ਸਾਰੇ। ਅੱਜ ਨਸ਼ਾ ਕੀ ਹੈ? ਨਸ਼ਾ ਫਗਵਾੜੇ 'ਚ ਨਹੀਂ ਵਿਕਦਾ? ਕੌਣ ਵੇਚਦੇ ਹੈਗੇ ਨਸ਼ਾ? ਲਿਆਓ ਇਨਕੁਆਇਰੀ, ਇੰਡੀਪੈਂਡੈਂਟ ਕੋਈ ਇਨਕੁਆਇਰੀ ਬਾਹਰੋਂ ਕਰਾ ਲਓ, ਕੋਈ ਏਜੰਸੀ ਬੁਲਾ ਲਓ, ਲੈ ਜੇ ਸਾਰਾ ਅੱਧੀ ਸਰਕਾਰ ਨਾਲ ਨਸ਼ਾ ਵੇਚਣ ਦੀ ਨਿਕਲ ਜਾਓ ਤਾਂ ਮੈਨੂੰ ਕਹਿ ਦਿਓ।
ਐਮਐਲਏ ਸਾਹਿਬ, ਤੁਸੀਂ ਮੁੱਖ ਮੰਤਰੀ ਸਾਹਿਬ ਦਾ ਲੱਗਦਾ ਭਾਸ਼ਣ ਨਹੀਂ ਸੁਣਦੇ ਹੋ। ਕਹਿੰਦੇ ਅਸੀਂ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਬਾਨਵੇਂ ਤੋਂ ਵੱਧ ਸੀਟਾਂ ਜਿੱਤਣੀਆਂ ਜੀ, ਵੱਡਾ ਦਾਅਵਾ ਹੋ ਰਿਹਾ ਉਹਨਾਂ ਵੱਲੋਂ।
ਜਿਸ ਹਿਸਾਬ ਜਿ- ਜਿਸ ਹਿਸਾਬ ਨਾਲ ਇਹਨਾਂ ਦੇ ਹਾਲਾਤ ਆ, ਮੈਨੂੰ ਲੱਗਦਾ ਇੱਕ ਸੌ ਸਤਾਰਾਂ ਚੋਂ ਕਿਤੇ ਇੱਕ ਸੌ ਸਤਾਈ ਨਾਲ ਜਿੱਤ ਜਾਣ ਇਹ।
ਮਤਲਬ ਸੁਪਨੇ 'ਚ ਜਿੱਤਣਗੇ ਜੀ?
ਸੁਪਨੇ ਜਿੱਤ ਜਾਣਗੇ,
ਹਕੀਕਤ 'ਚ ਨਹੀਂ ਹੈ ਨਾ?
ਤੋ ਇਸ ਕਰਕੇ ਇਹ ਤਾਂ ਹਕੀਕਤ ਤਾਂ ਪਤਾ ਲੱਗਣੀ। ਹਕੀਕਤ ਤਾਂ ਇਹਨਾਂ ਨੂੰ ਕਾਰਪੋਰੇਸ਼ਨ ਇਲੈਕਸ਼ਨ 'ਚ ਪਤਾ ਲੱਗੀ। ਪੰਜਾਹ ਦੇ ਵਿੱਚੋਂ ਪੰਜਾਹ ਦੇ ਵਿੱਚੋਂ ਇਹ ਬਾਰਾਂ ਸੀਟਾਂ ਜਿੱਤੇ ਸੀਗੇ, ਧੱਕੇ ਨਾਲ ਇਹਨਾਂ ਨੇ ਬਣਾਈ ਹੈ। ਚਾਰ ਸਾਡੇ ਐਮਸੀ ਦੇ ਪਰਚੇ ਦਰਜ ਕੀਤੇ ਨੇ। ਪੰਚਾਇਤ ਇਲੈਕਸ਼ਨ ਹੋਈ ਹੈ। ਪੰਚਾਇਤ ਇਲੈਕਸ਼ਨ, ਕਿਉਂਕਿ ਪੰਚਾਇਤ ਇਲੈਕਸ਼ਨ ਜਿਹੜੀ ਹੈਗੀ ਆ ਸਿੰਬਲ ਤੇ ਨਹੀਂ ਲੜੀ ਜਾਂਦੀ, ਇਸ ਕਰਕੇ ਜਿਹੜਾ ਹੈਗਾ ਉਦੋਂ ਇਹ ਦਸ ਬਾਰਾਂ ਸਰਪੰਚ ਜਾਂ ਤਾਂ ਇੱਕ ਸੌ ਇਕਾਨਵੇਂ ਪੰਚਾਇਤਾਂ ਦੇ ਵਿੱਚੋਂ ਇਹ ਦਸ ਬਾਰਾਂ ਪੰਚਾਇਤ ਜਿਤਾ ਸਕੇ ਨੇ। ਤੇ ਬਾਅਦ 'ਚ ਉਹਨੂੰ ਚਲੋ ਧੱਕਾ ਤੁੱਕਾ ਕਰਕੇ ਨਾਲ ਐਵੇਂ ਕਹੀ ਜਾਂਦੇ ਸਾਡੇ ਨੇ ਜਿੱਤ ਗਏ, ਪਰ ਐਕਚੁਅਲੀ ਇਹਨੇ ਦਸ ਬਾਰਾਂ ਜਿੱਤੇ। ਇਸ ਕਰਕੇ ਆਉਣ ਵਾਲੇ ਸਮੇਂ ਵਿੱਚ ਤੁਸੀਂ ਆਪ ਹੀ ਆਓਗੇ, ਜਦੋਂ ਅਗਲੀ ਨੈਕਸਟ ਇਲੈਕਸ਼ਨ ਆਊਗੀ ਜਾਂ ਵਿੱਚ ਕਿਤੇ ਆਓਗੇ ਤਾਂ ਵਿੱਚ ਤੁਸੀਂ ਗੇੜਾ ਮਾਰ ਲਿਓ, ਤੁਹਾਨੂੰ ਫੇਰ ਦੱਸ ਦਿਓ, ਤੁਸੀਂ ਆਪ ਰਿਐਲਿਟੀ ਪੇਸ਼ ਕਰੋਗੇ।
ਠੀਕ ਹੈ ਜੀ, ਬਿਲਕੁਲ। ਹੋਰ ਆਮ ਲੋਕ ਨੇ। ਭਾਈ ਸਾਹਿਬ, ਖੁਸ਼ ਨਹੀਂ ਹੈਗੇ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅ, ਕਾਰਜਕਾਲ ਤੋਂ?
ਇਹ ਸਾਰੀ ਦੁਨੀਆ ਨੂੰ ਪਤਾ ਕਿਹੜਾ ਖੁਸ਼ ਵਾ, ਕੋਈ ਖੁਸ਼ ਨਹੀਂ। ਮੇਰੇ ਤੋਂ ਕੀ ਪੁੱਛ, ਸਾਰੀ ਦੁਨੀਆ ਨੂੰ ਪੁੱਛ ਲਓ, ਜਿੰਨੀ ਜਨਤਾ ਖੜੀ ਇਹਨਾਂ ਨੂੰ ਪੁੱਛ ਲਓ ਕਿੰਨੇ ਖੁਸ਼ ਵਾ। ਪਰ ਰਹਿ ਗਏ ਦੋ ਚਾਰ ਮਹੀਨੇ, ਲੱਗ ਜਾਣਾ ਤੁਹਾਨੂੰ ਸਾਰਿਆਂ ਨੂੰ ਪਤਾ।
ਤੇ ਦੁਖੀ ਕਾਹਤੋਂ ਜੀ ਆਮ ਆਦਮੀ ਪਾਰਟੀ ਦੇ ਕਾਰਜਕਾਲ ਤੋਂ ਤੁਸੀਂ?
ਇਹਨਾਂ ਦੇ ਜੋ ਆ ਧੱਕੇਸ਼ਾਹੀ ਆ ਜੀ, ਜੋ ਰਿਸ਼ਵਤਖੋਰੀ ਵਧੀ ਆ, ਅਨਇੰਪਲੋਇਮੈਂਟ, ਗੁੰਡਾਗਰਦੀ, ਇਹ ਸਾਰਾ ਕੁਝ ਦੇਖੇ ਰਹੇ। ਨਿੱਤ ਰੋਜ਼ ਤਾਂ ਗੋਲੀਆਂ ਚੱਲਦੀਆਂ ਜੀ। ਇਹਨਾਂ ਦੇ ਆਪਣੇ ਲੀਡਰ ਨਹੀਂ ਸੇਫ ਹੈਗੇ, ਉਹਨਾਂ ਦੇ ਘਰਾਂ ਦੇ ਗੋਲੀਆਂ ਚੱਲਣ ਡਈਆਂ। ਤੇ ਸੋ ਮਤਲਬ ਇਹ ਸਰਕਾਰ ਦਾ ਬੇੜਾ ਗਰਕ ਹੈ ਜੀ। ਜੋ ਅੱਜ ਅਸੀਂ ਇੱਥੇ ਦੇਖਿਆ ਇਲੈਕਸ਼ਨ ਦੇ ਵਿੱਚ, ਇੱਕ ਇੱਕ ਅਫਸਰ ਨੂੰ ਕੋਈ ਗੱਲ ਕਹਿ ਦੋ, ਉਹਦਾ ਜਿਹਦਾ ਕਿ ਜਵਾਬ ਦੋ ਮਿੰਟ ਚ ਆਉਣਾ ਚਾਹੀਦਾ, ਉਹ ਦੋ ਦੋ ਘੰਟੇ ਨਹੀਂ ਦਿੰਦੇ। ਪਹਿਲਾਂ ਆਪਣੇ ਆਕਿਆਂ ਤੋਂ ਪੁੱਛਦੇ ਆ ਤੇ ਫਿਰ ਆ ਕੇ ਉਹਦਾ ਜਵਾਬ ਦਿੰਦੇ ਆ। ਆ ਸਾਈਨਾਂ ਵਾਲੀ ਗੱਲ ਤੁਹਾਨੂੰ ਸਰ ਨੇ ਕੀਤੀ ਆ ਜਾਂ ਹੋਰ ਸਾਰੀ ਜਿੰਨੀ ਵੀ ਡਿਟੇਲ ਵਾਲੀ ਗੱਲ ਕੀਤੀ ਆ, ਅਸੀਂ ਸਾਰੇ ਖੁਦ ਮੌਕੇ ਤੇ ਮੌਜੂਦ ਸੀ। ਸਾਰਿਆਂ ਨੇ ਕਿ ਵੱਖਰੇ ਵੱਖਰੇ ਅਫਸਰ ਵੀ ਗਏ ਆ, ਐਸਐਚਓ ਤੋਂ ਲੈ ਕੇ ਡੀਐਸਪੀ, ਐਸਪੀ ਤੱਕ ਸਾਹਿਬ ਤੱਕ ਨੂੰ ਸਾਰੀ ਗੱਲ ਦੱਸੀ ਆ। ਸਾਰੇ ਗਏ ਅੰਦਰ, ਕਿਸੇ ਨੇ ਆ ਕੇ ਕੋਈ ਵੀ ਸੋਲਿਡ ਜਵਾਬ ਨਹੀਂ ਦਿੱਤਾ। ਹੁਣ ਅਸੀਂ ਉਹਨਾਂ ਨੂੰ ਕਹਿੰਦੇ ਵੀ ਜਿਹੜੀ ਉਹ ਐਪਲੀਕੇਸ਼ਨ ਦਿੱਤੀ ਆ, ਉਹਦੇ ਸਾਈਨ ਹੀ ਸਾਨੂੰ ਦਿਖਾ ਦਿਓ, ਉਹ ਬੰਦੇ ਨੂੰ ਨਾਲ ਲਿਆ ਕੇ ਸਾਈਨ ਕਰਕੇ ਦਿਖਾ ਦਿਓ ਤਾਂ ਕਿ ਅਸੀਂ ਜਾਈਏ। ਉਹ ਮੇਰਾ ਖਿਆਲ ਇੱਕ ਘੰਟਾ ਇਸ ਗੱਲ ਨੂੰ ਹੋ ਗਿਆ ਐਸਡੀਐਮ ਸਾਹਿਬ ਨੂੰ ਐਮਐਲਏ ਸਾਹਿਬ ਨੇ ਕਿਹਾ ਨੇ।
ਅੱਛਾ, ਉਹ ਬਦਲਾਅ ਕਹਿੰਦੇ ਕਹਿੰਦੇ ਬਦਲਾਅ ਤੋਂ ਬੜੇ ਖੁਸ਼ ਆ ਜੀ ਲੋਕ।
ਬਦਲਾਅ ਆਹੀ ਬਦਲਾਅ ਆ ਧੱਕੇ ਦਾ ਜੀ, ਧੱਕੇ ਦਾ ਬਦਲਾਅ ਆ, ਧੱਕਾ ਕਰਨਾ।
ਤੇ ਖੁਸ਼ ਨਹੀਂ ਹੈਗੇ ਮੈਡਮ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ?
ਨਹੀਂ ਜੀ।
ਕਿਉਂ ਜੀ?
ਅਸੀਂ ਕੀ, ਸਾਰੀ ਜਨਤਾ ਹੀ ਦੁਖੀ ਆ ਆਮ ਆਦਮੀ ਪਾਰਟੀ ਤੋਂ ਜੀ।
ਕਿਉਂ ਜੀ?
ਆ ਤੁਸੀਂ ਅੱਜ ਹੀ ਦੇਖ ਲਓ, ਅੱਗੇ ਕਦੇ ਵੀ ਇਲੈਕਸ਼ਨ ਹੋਏ ਆ, ਚਾਹੇ ਪੰਚਾਇਤੀ ਇਲੈਕਸ਼ਨ ਹੈ, ਚਾਹੇ ਬਲਾਕ ਸੰਮਤੀ ਹੈ, ਐਦਾਂ ਦਾ ਕਦੀ ਮਾਹੌਲ ਨਹੀਂ ਬਣਿਆ ਜੋ ਅੱਜ ਬਣਿਆ ਹੋਇਆ ਆ। ਇਹ ਤੇ ਹਰ ਇਲੈਕਸ਼ਨ ਦੇ ਵਿੱਚ ਧੱਕਾ ਕਰ ਰਹੇ।
ਧੱਕਾ ਚੱਲਦਾ ਔਰ ਜੋ ਅਫਸਰ ਵੀ ਆ, ਉਹਨਾਂ ਨੂੰ ਵੀ ਇਹ ਪਹਿਲੇ ਧਮਕੀਆਂ ਦੇ ਦਿੰਦੇ ਆ ਆਪਣੇ ਵੱਲ ਕਿ ਸਾਡੀ ਸਪੋਰਟ ਕਰਨੀ ਆ ਮਨ। ਤੇ ਇਸ ਕਰਕੇ ਅੱਜ ਸਾਰੀ ਜਨਤਾ ਹੀ ਦੁਖੀ ਹੈ ਇਹਨਾਂ ਦੇ ਕੋਲੋਂ। ਇਹਨਾਂ ਨੇ ਬਦਲਾਅ ਹੀ ਲਿਆਂਦਾ ਆ ਕਿ ਦੇਖੋ, ਤੁਸੀਂ ਦੇਖਦੇ ਆ ਰੋਜ਼ ਦਿਨ ਦਿਹਾੜੇ ਉੱਥੇ ਬਾਈ ਸਾਲ ਦਾ ਲੜਕਾ ਮਰ ਗਿਆ, ਉਹਦੇ ਇੱਥੇ ਗੋਲੀਆਂ ਚੱਲ ਗਈਆਂ, ਇੱਥੇ ਗੋਲੀਆਂ ਚੱਲ ਗਈਆਂ। ਕੋਈ ਵੀ ਇਨਸਾਨ ਸੇਫ ਨਹੀਂ ਹੈਗਾ ਅੱਜ ਦੇ ਸਮੇਂ ਦੇ ਵਿੱਚ, ਕੋਈ ਵੀ ਸੇਫ ਨਹੀਂ ਹੈਗਾ। ਤੇ ਮੈਂ ਤਾਂ ਤਕਰੀਬਨ ਛਿਆਲੀ ਸੰਤਾਲੀ ਸਾਲ ਦੀ ਏਜ ਹੋ ਗਈ ਆ, ਪਹਿਲੀ ਵਾਰ ਇਹ ਸਰਕਾਰ ਇਸ ਤਰ੍ਹਾਂ ਦੀ ਦੇਖੀ ਹੈਗੀ ਆ ਕਿ ਇਸ ਸਰਕਾਰ ਦੇ ਵਿੱਚ ਇੰਨੀ ਗੁੰਡਾਗਰਦੀ, ਇੰਨਾ ਇੱਕ ਡਰ ਦਾ ਮਾਹੌਲ ਬਣ ਗਿਆ ਆ ਕਿ ਹਰ ਬੰਦਾ ਡਰਦਾ ਆ। ਸਵੇਰ ਤੋਂ ਜਿਹੜੇ ਘਰਾਂ ਤੋਂ ਬੰਦੇ ਜਾਂ ਬੱਚੇ ਕੰਮਾਂ ਤੇ ਜਾਂਦੇ ਆ, ਸ਼ਾਮ ਨੂੰ ਇਹ ਉਮੀਦ ਨਹੀਂ ਹੁੰਦੀ ਕਿ ਉਹ ਸਹੀ ਸਲਾਮਤ ਘਰ ਦੇ ਵਿੱਚ ਵਾਪਸ ਆ ਜਾਣਗੇ। ਇੱਦਾਂ ਦਾ ਡਰ ਜਨਤਾ ਦੇ ਵਿੱਚ ਪੈ ਗਿਆ।
ਬੱਚੇ ਤਾਂ ਕਹਿੰਦੇ ਹੁਣ ਕਬੱਡੀ ਕੱਪ ਦੇਖਣੋਂ ਤੋਂ ਵੀ ਡਰਦੇ ਵੀ ਭਾਈ ਅਸੀਂ ਕਬੱਡੀ ਕੱਪ ਨਹੀਂ ਦੇਖਣ ਜਾਣਾ।
ਤੇ ਬਿਲਕੁਲ ਤੁਸੀਂ ਦੇਖਦੇ ਹੀ ਇੱਕ ਅੱਧੇ ਦਿਨ ਜਿਹੜੇ ਕਬੱਡੀ ਦੇ ਸੀਗੇ, ਉਹਨਾਂ ਦੀ ਗੋਲੀਆਂ ਮਾਰ ਕੇ ਜਿਹੜੀ ਕੀਤੀ ਹੈਗੀ ਆ, ਉਹਨਾਂ ਤੋਂ ਦੇਖਦੇ ਕਿ ਅੱਗੇ ਵਾਲੀ ਆਉਣ ਵਾਲੀ ਜਿਹੜੀ ਪੀੜ੍ਹੀ ਆ, ਕੀ ਸਿੱਖਿਆ ਲਊਗੀ, ਡਰ ਦੇ ਮਾਹੌਲ ਵਿੱਚ ਰਹੇਗੀ। ਇਸ ਕਰਕੇ ਹੁਣ ਤਾਂ ਡਰ ਲੱਗਦਾ, ਸਾਨੂੰ ਖੁਦ ਨੂੰ ਡਰ ਲੱਗਦਾ ਕਿ ਘਰਾਂ ਤੋਂ ਨਿਕਲਦੇ ਆ ਅਸੀਂ, ਬਾਹਰ ਜਾਂਦੇ ਆ ਕਿ ਕੀ ਹੋ ਜਾਣਾ, ਕੀ ਨਹੀਂ ਹੋ ਜਾਣਾ, ਕੁਝ ਪਤਾ ਨਹੀਂ ਹੈਗਾ। ਅਸੀਂ ਇਹ ਬਈ ਇਹ ਸਰਕਾਰ ਦਾ ਬਦਲਾਅ ਆ ਇਹ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਜਿਹੜਾ ਡਰ ਪਾਇਆ ਹੋਇਆ ਹੈ।
ਤੇ ਸਤਾਈ ਚ ਲੋਕ ਬਦਲਾਅ ਕਰਨਗੇ ਫਿਰ ਨਵਾਂ ਬਦਲਾਅ?
ਦੇਖੋ ਜੀ, ਜੇ ਆਪਾਂ ਮੈਂ ਤਾਂ ਸਾਰੀ ਜਨਤਾ ਨੂੰ ਇਹ ਅਪੀਲ ਕਰਦੀ ਹਾਂ ਕਿ ਜੇ ਇਹੀ ਡਰ ਦੇ ਮਾਹੌਲ ਦੇ ਵਿੱਚ ਆਪਾਂ ਰਹਿਣਾ ਆ, ਇਸੇ ਡਰ ਦੇ ਮਾਹੌਲ ਦੇ ਵਿੱਚ ਜੀਣਾ ਆ, ਤੇ ਇਹ ਬਦਲਾਅ ਨੂੰ ਲੈ ਆਇਓ। ਜੇ ਤੁਸੀਂ ਆਪਣੀ ਜ਼ਿੰਦਗੀ ਜਿਹੜੀ ਆ, ਜਿੱਦਾਂ ਪਹਿਲਾਂ ਬੱਚੇ ਸੀਗੇ ਆਪਣੇ ਘਰਾਂ ਤੋਂ ਬਾਹਰ ਕੰਮਾਂ ਤੇ ਵੀ ਜਾਂਦੇ ਸੀ, ਸੇਫ ਸੀਗੇ, ਕੋਈ ਡਰ ਨਹੀਂ ਸੀਗਾ, ਤੇ ਇਹਨਾਂ ਨੂੰ ਅੱਗੇ ਤੋਂ ਬਾਏ ਬਾਏ ਕਰ ਦਿਓ, ਝਾੜੂ ਫੇਰ ਦਿਓ ਚੰਗੀ ਤਰ੍ਹਾਂ।
ਝਾੜੂ ਫੇਰ ਕੇ ਸਫਾਈ ਹੋਊਗੀ ਜੀ?
ਹਾਂਜੀ, ਬਿਲਕੁਲ ਸਫਾਈ ਹੋਊਗੀ ਜੀ, ਬਿਲਕੁਲ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ। ਤਾਂ ਬਿਲਕੁਲ ਦਰਸ਼ਕੋ ਜੀ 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 ਹਾਂਜੀ ਹਾਂਜੀ, ਇਹ ਧੱਕਾ ਹੋ ਰਿਹਾ ਜੀ ਤੁਹਾਡੇ ਨਾਲ?
ਆ ਜ਼ਿਲ੍ਹਾ ਪ੍ਰਧਾਨ ਕਾਂਗਰਸ।
ਬਹੁਤ ਜ਼ਿਆਦਾ ਹੋ ਰਿਹਾ ਜੀ, ਇਹ ਤਾਂ ਤੁਹਾਡੇ ਸਾਹਮਣੇ ਹੀ ਹੈ। ਜਦ ਆਮ ਪਾਰਟੀ ਦੀ ਸਰਕਾਰ ਆਈ ਸੀਗੀ, ਪਬਲਿਕ ਨੇ ਤਾਂ ਹੀ ਕਰਕੇ ਇਹਨਾਂ ਨੂੰ ਜਿਤਾਇਆ ਸੀਗਾ ਕਿ ਸ਼ਾਇਦ ਕਾਫੀ ਚੇਂਜਸ ਆਣਗੇ, ਪਰ ਜੋ ਚੇਂਜਸ ਆਏ ਉਹ ਸਾਰੀ ਆਮ ਪਾਰਟੀ ਦੇ ਵਰਕਰਸ ਨੂੰ ਵੀ ਪਤਾ ਤਾਂ ਆਮ ਜਨਤਾ ਨੂੰ ਵੀ ਪਤਾ ਕਿ
ਉਹ ਕਹਿੰਦੇ ਬੜੇ ਵਧੀਆ ਬਦਲਾਅ ਹੈ ਜੀ, ਲੋਕ ਖੁਸ਼ ਆ ਬਦਲਾਅ ਤੋਂ।
ਜਵਾਨ ਬੱਚੇ ਮਰ ਰਹੇ ਆ, ਕਿਸੇ ਟਾਈਮ ਵੀ ਹਿੱਟ ਹੋ ਰਹੇ ਆ, ਗੋਲੀਆਂ ਮਾਰੀ ਜਾ ਰਹੀਆਂ, ਤਾਂ ਇਹ ਬਦਲਾਵ ਹੈ?
ਭਗਵੰਤ ਮਾਨ ਸਾਹਿਬ ਦਾ ਭਾਸ਼ਣ ਨਹੀਂ ਸੁਣਦੇ? ਉਹ ਕਹਿੰਦੇ ਲੋਕ ਬੜੇ ਖੁਸ਼ ਆ ਜੀ।
ਭਗਵੰਤ ਮਾਨ ਸਾਹਿਬ ਨੂੰ ਕਹੋ ਫਗਵਾੜੇ ਆ ਜਾਣ, ਆ ਕੇ ਜਿਨ੍ਹਾਂ ਦੇ ਬੱਚੇ ਗਏ ਆ, ਜਵਾਨ ਮੁੰਡੇ ਗਏ, ਉਹਨਾਂ ਨੂੰ ਆ ਕੇ ਪੁੱਛੋ ਕੀ ਬਦਲਾਵ ਆਇਆ।
ਉਹ ਕਹਿੰਦੇ ਗੋਰੇ ਅੰਗਰੇਜ਼ ਇੱਥੇ ਕੰਮ ਕਰਨ ਲਈ ਵਾਪਸ ਆਉਣਗੇ, ਇਦਾਂ ਦਾ ਮਾਹੌਲ ਬਣ ਗਿਆ ਪੰਜਾਬ 'ਚ।
ਪਹਿਲਾਂ ਪੰਜਾਬ ਦੇ ਬੱਚੇ ਜਿਹੜੇ ਬਾਹਰ ਗਏ ਉਹਨਾਂ ਨੂੰ ਤਾਂ ਬੁਲਾ ਲਓ, ਗੋਰੇ ਅੰਗਰੇਜ਼ਾਂ ਦੀ ਤਾਂ ਬਾਅਦ ਚ ਗੱਲ ਹੋਏਗੀ ਨਾ। ਪਹਿਲਾਂ ਪੰਜਾਬ ਦੇ ਬੱਚੇ ਤਾਂ ਬਾਹਰ ਅੰਦਰ ਬੁਲਾਓ ਨਾ। ਉਹ ਤਾਂ ਇੱਥੋਂ ਦੀ ਬਦਮਾਸ਼ੀਆਂ, ਨਸ਼ਾ, ਈਵਨ ਲੜਕੇ ਤਾਂ ਨਸ਼ਾ ਕਰਦੇ ਕਰਦੇ ਸੀ, ਹੁਣ ਤਾਂ ਇਹਨਾਂ ਨੇ ਕੁੜੀਆਂ ਵੀ ਨਸ਼ੇ 'ਚ ਲਗਾ ਦਿੱਤੀਆਂ। ਤਾਂ ਹੁਣ ਤੁਸੀਂ ਦੱਸੋ ਕਿ ਕੀ ਬਦਲਾਵ ਹੋਇਆ?
ਉਹ ਕਹਿੰਦੇ ਰੰਗਲਾ ਪੰਜਾਬ ਬਣਾਤਾ ਸੀ ਜੀ, ਤਿੰਨਾਂ ਚਾਰਾਂ ਸਾਲਾਂ 'ਚ ਰੰਗਲਾ ਪੰਜਾਬ ਬਣ ਗਿਆ।
ਕਾਫੀ ਹੋ ਗਿਆ। ਰੰਗਲਾ ਪੰਜਾਬ ਹੀ ਹੈਗਾ ਆ, ਸਾਰੇ ਜਣੇ ਨਸ਼ੇ 'ਚ ਪਾਰਕਾਂ 'ਚ ਬੈਠੇ ਹੋਏ ਆ, ਘੁੰਮਦੇ ਪਏ ਆ, ਰੰਗਲਾ ਪੰਜਾਬ ਹੀ ਹੈ, ਤੁਹਾਡੇ ਸਾਹਮਣੇ ਹੀ ਹੈ ਰੰਗਲਾ ਪੰਜਾਬ, ਇਹਨੂੰ ਹੀ ਤਾਂ ਕਹਿੰਦੇ ਆ।
ਰੰਗਲਾ ਪੰਜਾਬ ਹੀ ਹੈ। ਅਸੀਂ ਤਾਂ ਕੋਈ ਵੀ ਸੈਟੀਸਫਾਈਡ ਨਹੀਂ ਹੈਗੇ ਇਸ ਗਵਰਨਮੈਂਟ ਤੋਂ। ਜੋ ਕਾਂਗਰਸ ਪਾਰਟੀ ਸੀਗੀ, ਕਾਂਗਰਸ ਦੇ ਟਾਈਮ 'ਚ ਸਾਰਾ ਕੁਝ ਬਹੁਤ ਵਧੀਆ ਸੀਗਾ, ਰੂਲਸ ਐਂਡ ਰੈਗੂਲੇਸ਼ਨਸ ਸੀਗੇ। ਹੁਣ ਕੀ ਹੈਗਾ? ਕੁਝ ਵੀ ਨਹੀਂ ਹੈਗਾ।
ਕਹਿੰਦੇ ਜਿਹੜੇ ਕੰਮ ਕਾਂਗਰਸੀਆਂ ਅਕਾਲੀਆਂ ਨੇ ਨਹੀਂ ਕੀਤੇ, ਉਹ ਅਸੀਂ ਕਰ ਰਹੇ ਹਾਂ, ਬਹੁਤ ਲੋਕ ਖੁਸ਼ ਆ ਸਾਡੇ ਤੋਂ ਕਹਿੰਦੇ।
ਤੁਸੀਂ ਤਾਂ ਚਲੋ ਮੀਡੀਆ ਵਾਲੇ ਆ, ਰਾਈਟ? ਤੁਸੀਂ ਤਾਂ ਪਬਲਿਕ ਹਰ ਬੰਦੇ ਦੇ ਕੋਲ ਜਾਂਦੇ ਆ। ਤੁਹਾਨੂੰ ਕਿੰਨੇ ਕੁ ਬੰਦੇ ਲੋਕ ਕਹਿੰਦੇ ਆ ਕਿ ਅਸੀਂ ਲੋਕ ਇਸ ਸਰਕਾਰ ਤੋਂ ਖੁਸ਼ ਹੈਗੇ ਆ? ਤੁਸੀਂ ਮੈਨੂੰ ਆਪਣਾ ਵਿਊ ਦੱਸੋ ਕਿ ਤੁਸੀਂ ਕਿੰਨੇ ਕੁ ਕਿੰਨਾ ਕੁ ਤੁਹਾਨੂੰ ਲੋਕਾਂ ਨੇ ਕਿਹਾ ਕਿ ਤੁਸੀਂ ਹੈਪੀ ਹੈਗੇ, ਅਸੀਂ ਹੈਪੀ ਹੈਗੇ ਆ ਇਸ ਗਵਰਨਮੈਂਟ ਤੋਂ ਨਾ। ਫਿਰ ਤੁਸੀਂ ਅੱਗੇ ਪਬਲਿਕ ਦੀ opinion ਜਾਣੋਗੇ ਨਾ, ਤੁਹਾਨੂੰ ਵੀ ਤਾਂ ਪਤਾ ਹੀ ਹੈ ਜੋ ਰਿਐਲਿਟੀ।
ਵਿਰੋਧੀਆਂ ਦਾ ਕੰਮ ਹੁੰਦਾ ਵਿਰੋਧ ਕਰਨਾ, ਹਾਥੀ ਆਪਣੀ ਚਾਲੇ ਚੱਲਦਾ ਹੁੰਦਾ, ਇਹ ਗੱਲ ਕਹਿੰਦੇ ਨਹੀਂ ਜੀ।
ਹਾਥੀ ਕੀ ਆਪਣੀ ਚਾਲ ਚੱਲ ਰਿਹਾ। ਈਵਨ ਮੈਨੂੰ ਤਾਂ ਲੱਗਦਾ ਜਿਹੜੀ ਪਬਲਿਕ ਨੇ ਇਹਨਾਂ ਨੂੰ ਵੋਟਾਂ ਦਿੱਤੀਆਂ, ਉਹ ਵੀ ਪਛਤਾ ਰਹੀਆਂ ਹੋਣੀਆਂ ਕਿ ਅਸੀਂ ਇਹਨਾਂ ਨੂੰ ਕਿਉਂ ਜਿਤਾਇਆ ਅੱਜ ਦੇ ਟਾਈਮ ਦੇ ਵਿੱਚ।
ਉਹ ਪਿੱਛੇ ਜਿੰਦਾਬਾਦ ਦੀ ਨਾਅਰੇਬਾਜ਼ੀ ਹੋ ਰਹੀ ਹੈ ਜੀ, ਕਹਿੰਦੇ ਆਮ ਆਦਮੀ ਪਾਰਟੀ ਜਿੰਦਾਬਾਦ।
ਸਾਰਿਆਂ ਨੂੰ ਪਤਾ ਜੀ ਕਿੱਦਾਂ ਜਿੰਦਾਬਾਦ ਹੋ ਰਹੀ ਹੈ ਤੇ ਕਿੱਦਾਂ ਹੋ ਰਹੀ ਹੈ।
ਕਿੱਦਾਂ ਹੋ ਰਹੀ ਹੈ ਜਿੰਦਾਬਾਦ?
ਸਾਰਿਆਂ ਨੂੰ ਪਤਾ।
ਸਾਰਿਆਂ ਨੂੰ ਪਤਾ।
ਸਾਰਿਆਂ ਨੂੰ।
ਦੱਸ ਦਿਓ ਜੀ ਸਾਰਿਆਂ ਨੂੰ, ਸਾਰੇ ਜਾਣਨਾ ਚਾਹੁੰਦੇ ਆ ਜੀ ਕਿਵੇਂ ਜਿੰਦਾਬਾਦ ਹੋ ਰਹੀ ਹੈ।
ਇਹ ਸਭ ਨੂੰ ਪਤਾ ਜੀ। ਦੇਖੋ, ਤੁਸੀਂ ਖੜੇ ਆ, ਇੰਨੇ ਲੋਕਾਂ ਦੀ ਤੁਸੀਂ ਇੰਟਰਵਿਊ ਲਿੱਤੀ ਹੈ ਤਾਂ ਤੁਹਾਨੂੰ ਵੀ ਪਤਾ ਹੈ ਸਾਰਾ ਕੁਝ। ਤੁਹਾਡੇ ਤੋਂ ਕਿਹੜਾ ਓਲਾ ਹੈਗਾ ਕਿਸੇ ਚੀਜ਼ ਦਾ।
ਠੀਕ ਹੈ।
Thank you, thank you ਜੀ, thank.
ਬਿਲਕੁਲ ਦਰਸ਼ਕੋ, ਇਹ ਫਗਵਾੜਾ ਵਿਧਾਨ ਸਭਾ ਹਲਕੇ ਦੀਆਂ ਤਸਵੀਰਾਂ ਨੇ। ਤਾਂ ਸਿੱਧੇ ਤੌਰ ਤੇ ਕਾਂਗਰਸੀ ਵਰਕਰ ਇਹ ਕਹਿ ਰਹੇ ਨੇ, ਖਾਸ ਤੌਰ ਤੇ ਐਮਐਲਏ ਨੇ ਜਿਹੜੇ ਬਲਵਿੰਦਰ ਸਿੰਘ ਧਾਲੀਵਾਲ ਵਿਧਾਨ ਸਭਾ ਹਲਕਾ ਫਗਵਾੜੇ ਤੋਂ, ਕਹਿੰਦੇ ਵੀ ਭਾਈ ਸੱਤਾਧਰ ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਧੱਕਾ ਕੀਤਾ ਜਾ ਰਿਹਾ ਹੈ, ਤਾਂ ਇਸ ਧੱਕੇ ਦਾ ਜਵਾਬ ਲੋਕ ਦੋ ਹਜ਼ਾਰ ਸਤਾਈ ਦੇ ਵਿੱਚ ਦੇਣਗੇ। ਤੇ ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਆ ਰਹੇ ਨਤੀਜਿਆਂ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।